ਹਾਂਜੀ, ਸੋ 2024 ਆਲਮੋਸਟ ਐਂਡ ਹੋਣ ਵਾਲਾ। ਸੋ ਆਪਾਂ ਇੱਕ ਪਲਾਨ ਬਣਾਉਂਦੇ ਹਾਂ ਕਿ ਮੰਨ ਕੇ ਚੱਲਦੇ ਹਾਂ ਕਿ 2025 ਐਂਡ 2024 ਦੇ ਜਿਹੜੇ ਵੀ 2 ਮੰਥ ਰਹਿੰਦੇ ਆ, ਕਿਸੇ ਵੀ ਚੀਜ਼ ਦੇ ਉੱਤੇ ਇੱਕ ਟਿਕਾ ਕੇ ਲਗਾਓ ਕਿ ਜਿੱਧਰ ਵੀ ਤੁਹਾਡਾ ਇੰਟਰਸਟ ਆ, ਕਿ ਆਪਣੇ ਆਪ ਨਾਲ ਇੱਕ ਪ੍ਰੋਮਿਸ ਕਰੋ, ਇੱਕ ਟਾਈਮ ਟੇਬਲ ਸੈੱਟ ਕਰੋ ਕਿ 2025 ਦੇ ਸ਼ੁਰੂ ਦੇ ਵਿੱਚ ਕੁਝ ਨਾ ਕੁਝ ਆਪਣੇ ਆਪ ਨੂੰ ਇਹ ਪ੍ਰੂਫ ਕਰਨਾ ਹੈ ਕਿ you have learn something. ਕੁਝ ਵੀ ਹੋ ਸਕਦਾ ਜਿਹਦੇ ਵਿੱਚ ਤੁਹਾਡਾ ਇੰਟਰਸਟ ਹੋਵੇ, ਕੋਈ ਸਕਿੱਲ ਆ ਜਾਂ ਤੁਸੀਂ ਕੁਝ ਸਿੱਖਣਾ ਆ। ਸੋ ਉਹਦੇ ਨਾਲ ਕੀ ਹੋਊਗਾ, ਆਪਣੀ 2025 ਦੀ ਸ਼ੁਰੂਆਤ ਆਪਾਂ ਬਹੁਤ ਵਧੀਆ ਕਰ ਸਕਦੇ ਹਾਂ। ਨਹੀਂ ਤਾਂ ਟਾਈਮ ਇੱਦਾਂ ਹੀ ਲੰਘ ਜਾਣਾ, ਜਿੱਦਾਂ 24 ਲੰਘ ਗਿਆ ਐਵੇਂ 25 ਲੰਘ ਜਾਣਾ। ਸੋ ਫਿਰ ਬਾਅਦ 'ਚ ਆਪਾਂ ਨੂੰ ਅਹਿਸਾਸ ਹੋਣਾ ਕਿ ਆਪਾਂ ਕਾਫੀ ਕੁਝ ਗਵਾ ਲਿਆ ਅਤੇ ਪਿੱਛੇ ਮੁੜਨਾ ਆਪਣੇ ਲਈ ਇੰਪੋਸੀਬਲ ਹੋ ਜਾਣਾ। ਨਾਲੇ ਤੁਸੀਂ ਇਹ ਚੀਜ਼ ਤਾਂ ਸੁਣੀ ਹੋਊਗੀ ਕਿ there is no age for learning, ਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਕਹਿੰਦੇ ਹੁੰਦੇ ਜਦੋਂ ਜਾਗੋ ਉਦੋਂ ਸਵੇਰਾ। ਨਾ ਹੀ ਇਹ ਹੁੰਦਾ ਕਿ ਇਹ ਚੀਜ਼ ਸਾਡੇ ਲਈ ਨਹੀਂ ਬਣੀ ਜਾਂ ਇਹ ਸਾਡੇ ਲਈ ਬਣੀ ਆ। ਹਰ ਚੀਜ਼ ਜੋ ਕਿ ਆਪਾਂ ਨੂੰ ਨਹੀਂ ਆਉਂਦੀ ਅਤੇ ਆਪਾਂ ਨੂੰ ਲੱਗਦਾ ਕਿ ਇਹ ਚੀਜ਼ ਸਿੱਖਣੀ ਚਾਹੀਦੀ ਆ, ਡੈਫੀਨੇਟਲੀ ਉਹ ਚੀਜ਼ ਆਪਾਂ ਨੂੰ ਸਿੱਖਣੀ ਚਾਹੀਦੀ ਆ। ਟਾਈਮ ਅਤੇ ਸਮਾਂ ਤਾਂ ਮੈਟਰ ਹੀ ਨਹੀਂ ਕਰਦਾ ਕਿ ਉਹ ਚੀਜ਼ ਤੁਸੀਂ ਕਦੋਂ ਸਿੱਖ ਰਹੇ ਹੋ, ਪਰ ਮੇਨ ਚੀਜ਼ ਹੁੰਦੀ ਹੈ ਕਿ ਸਿੱਖਣ ਦੀ ਕਲਾ ਹੋਣੀ ਚਾਹੀਦੀ ਹੈ ਬੰਦੇ ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਣ ਜਾ ਰਹੇ ਹਾਂ। ਸੋ ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਦੇ ਵਿੱਚ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੂਗਾ। ਨੋ ਡਾਊਟ ਕਿ ਆਪਾਂ ਸ਼ੁਰੂ ਤੋਂ ਸ਼ੁਰੂ ਕਰ ਰਹੇ ਹਾਂ ਬੇਸਿਕ ਦੇ ਵਿੱਚ, ਕਿਉਂਕਿ ਕੋਈ ਵੀ ਚੀਜ਼ ਦੀ ਜਿਹੜੀ ਸ਼ੁਰੂਆਤ ਕਰਨੀ ਹੁੰਦੀ ਆ ਉਹ ਬਿਲਕੁਲ ਬੇਸਿਕ ਤੋਂ ਕਰਨੀ ਚਾਹੀਦੀ ਹੁੰਦੀ ਆ। ਉਸ ਤੋਂ ਬਾਅਦ ਫਿਰ ਜਿਵੇਂ ਜਿਵੇਂ ਉੱਪਰ ਜਾਂਦੇ ਹਾਂ ਐਂਡ ਤੁਹਾਡੇ ਲਈ ਵੀ ਸੌਖਾ ਹੋ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਸਾਰਿਆਂ ਦੇ ਨਾਮ ਜਾਣਾਂਗੇ ਤੇ ਦੇਖਦੇ ਹਾਂ English ਦੇ ਵਿੱਚ ਇਹਨਾਂ ਨੂੰ ਆਪਾਂ ਕੀ ਕਹਿ ਸਕਦੇ ਹਾਂ। So the first one is carrot, carrot. So ਇਹਨੂੰ ਆਪਾਂ ਬੋਲਾਂਗੇ ਜੀ ਪੋਟੇਟੋ, ਪੋਟੇਟੋਜ਼। ਜੇ ਇੱਕ ਨੇ ਤਾਂ ਪੋਟੇਟੋ, ਜੇ ਜ਼ਿਆਦਾ ਨੇ ਤਾਂ ਪੋਟੇਟੋਜ਼। ਪੋਟੈਟੋ ਨਹੀਂ ਬੋਲਣਾ ਇਹਨੂੰ, ਪੋਟੇਟੋ। ਇਹਨੂੰ ਵੀ ਆਪਾਂ ਉਸੇ ਤਰ੍ਹਾਂ ਬੋਲਾਂਗੇ ਟਮੇਟੋਜ਼, ਟਮੇਟੋਜ਼। ਜੇ ਇੱਕ ਆ ਤਾਂ ਟਮੇਟੋ, ਟਮੈਟੋ ਨਹੀਂ ਬੋਲਣਾ ਇਹਨੂੰ, ਟਮੇਟੋਜ਼। ਇਹਨੂੰ ਆਪਾਂ ਬੋਲਾਂਗੇ ਜੀ ਅਨੀਅਨ। ਨੋ ਡਾਊਟ ਕਿ ਓ ਤੋਂ ਇਹਦਾ ਸ਼ੁਰੂ ਹੋ ਰਹੀ ਹੈ। ਜਿਵੇਂ ਕਈ ਜਿਹੜੇ ਹੈਗੇ ਆ ਸਪੈਲਿੰਗ ਹੁੰਦੇ ਆ ਉਹ ਸਾਇਲੈਂਟ ਹੁੰਦੇ ਆ, ਜਿਵੇਂ ਨਾਈਫ ਦੇ ਵਿੱਚ ਕੇ ਤੋਂ ਨਹੀਂ ਆਪਾਂ ਸ਼ੁਰੂ ਕਰਦੇ, ਉਸੇ ਤਰ੍ਹਾਂ ਇਹਨੂੰ ਆਪਾਂ ਅਨੀਅਨ ਬੋਲਾਂਗੇ, ਨਾ ਕਿ ਓਨੀਅਨ, ਅਨੀਅਨ। ਅੱਗੇ ਆ ਗਿਆ ਜੀ ਆਪਣਾ ਗਾਰਲਿਕ, ਜਿਹਨੂੰ ਆਪਾਂ ਲਹਿਸਣ ਬੋਲਾਂਗੇ, ਗਾਰਲਿਕ। ਅਗਲਾ ਹੈਗਾ ਜੀ ਕਿਊਕੰਬਰ। ਪ੍ਰੋਨੰਸੀਏਸ਼ਨ ਦਾ ਜ਼ਰੂਰ ਧਿਆਨ ਰੱਖਣਾ ਬੋਲਣ ਦੇ time. It's a cucumber, not a cucumber, cucumber. ਇਹਨੂੰ ਆਪਾਂ ਬੋਲਾਂਗੇ ਜੀ ਲੈਟਸ। ਇਹਨੂੰ ਵੈਸੇ ਲੈਟਸ ਹੀ ਕਹਿੰਦੇ ਆ ਪੰਜਾਬੀ ਦੇ ਵਿੱਚ ਵੀ। ਐਂਡ ਇਹ ਦੋ ਤਿੰਨ ਤਰ੍ਹਾਂ ਦੀ ਹੁੰਦੀ ਹੈ। ਇੱਕ ਆਪਾਂ ਦੋਨੇ ਪਿਕਚਰਸ ਨਾਲ ਅਟੈਚ ਕਰ ਰਹੇ ਹਾਂ ਸੋ that ਕਿ ਤੁਹਾਨੂੰ ਪਤਾ ਲੱਗ ਜਾਵੇ। ਇੱਕ ਗੋਭੀ ਦੀ ਤਰ੍ਹਾਂ ਵੀ ਹੁੰਦੀ ਹੈ ਗੋਲ, ਅਤੇ ਇੱਕ ਆਹ ਵਾਲੀ ਜਿਹੜੀ ਆਪਾਂ ਪਿਕਚਰ ਅਟੈਚ ਕੀਤੀ ਹੈ। ਅੱਗੇ ਆ ਗਿਆ ਜੀ ਸਪਿਨਚ, ਪਾਲਕ ਜਿਹਨੂੰ ਬੋਲਦੇ ਆਪਾਂ। English ਦੇ ਵਿੱਚ ਇਹਨੂੰ ਆਪਾਂ ਕੀ ਬੋਲਾਂਗੇ? ਸਪਿਨਚ। ਸੋ ਅੱਗੇ ਆ ਗਈ ਜੀ ਬਰੋਕਲੀ।
ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਪਲੀਜ਼ ਚੈਨਲ ਨੂੰ ਲਾਈਕ ਕਰ ਲਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਸੋ that ਕਿ ਇੱਦਾਂ ਦੀਆਂ ਵੀਡੀਓਜ਼ ਜਦੋਂ ਵੀ ਪਾਈਏ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ। ਐਂਡ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਕਿ ਇਹਨਾਂ ਵਿੱਚੋਂ ਕਿੰਨੇ ਕਿੰਨੇ ਨਾਮ ਪਹਿਲੀ ਵਾਰ ਸਿੱਖੇ ਆ, ਕਿੰਨਾਂ ਦਾ ਨਾਂ ਤੁਹਾਨੂੰ ਪਤਾ ਸੀ। ਇਹਨੂੰ ਆਪਾਂ ਬੋਲਾਂਗੇ ਜੀ ਕੌਲੀਫਲਾਵਰ, ਕੌਲੀਫਲਾਵਰ। ਹੁਣ ਗੋਭੀ ਦੇਖ ਲਓ ਤਿੰਨ ਤਰ੍ਹਾਂ ਦੀ ਹੁੰਦੀ ਆ, ਪਰ ਜੇ ਆਪਾਂ ਨੂੰ ਇਹਦੇ ਸਹੀ ਨਾਮ ਪਤਾ ਹੁੰਦਾ ਤਾਂ ਆਪਾਂ ਨੂੰ ਈਜ਼ੀ ਹੋ ਜਾਂਦਾ, ਅਦਰਵਾਈਜ਼ ਤਾਂ ਸਾਰਿਆਂ ਨੂੰ ਆਪਾਂ ਗੋਭੀ ਹੀ ਦੱਸੀ ਜਾਂਦੇ ਹਾਂ। ਕੌਲੀਫਲਾਵਰ। ਇਹਨੂੰ ਆਪਾਂ ਬੋਲਾਂਗੇ ਜੀ ਪੀਜ਼, ਹਰੇ ਮਟਰ, ਪੀਜ਼। ਅੱਗੇ ਆ ਗਈਆਂ ਜੀ ਗ੍ਰੀਨ ਬੀਨਸ, ਫਲੀਆਂ। ਕਮੈਂਟ ਕਰਕੇ ਵੈਸੇ ਦੱਸਿਓ ਕਿ ਕਿਹਨੂੰ ਕਿਹਨੂੰ ਕਿਹੜੀ ਕਿਹੜੀ ਸਬਜ਼ੀ ਪਸੰਦ ਆ। ਵੀਡੀਓ ਬਹੁਤ ਹੀ ਇੰਟਰਸਟਿੰਗ ਅੱਜ ਦੀ। ਸੋ ਦੇਖਦੇ ਹਾਂ ਕਿਹੜੇ ਕਿਹੜੇ ਕਿਹੜੀ ਵੈਜੀਟੇਬਲ ਲਾਈਕ ਕਰਦੇ ਆ ਤੇ ਕਿਹੜੀ ਨਹੀਂ ਲਾਈਕ ਕਰਦੇ। ਅੱਗੇ ਆ ਗਈਆਂ ਜੀ ਆਪਣੀਆਂ ਬੈਲ ਪੈਪਰਸ। ਐਸ ਆਪਾਂ ਤਾਂ ਯੂਜ਼ ਕੀਤੀ ਨਾਲ ਕਿਉਂਕਿ ਜ਼ਿਆਦਾ ਨੇ ਇੱਥੇ ਪਿਕਚਰ ਦੇ ਵਿੱਚ, ਜੇ ਇੱਕ ਹੁੰਦੀ ਤਾਂ ਫਿਰ ਆਪਾਂ ਕੀ ਕਹਿਣਾ ਸੀ? ਬੈਲ ਪੈਪਰ। ਇਹਨੂੰ ਆਪਾਂ ਕੈਪਸੀਕਮ ਵੀ ਬੋਲਦੇ ਹਾਂ, ਕੈਪਸੀਕਮ। ਅੱਗੇ ਆ ਗਿਆ ਜੀ ਐਗ ਪਲਾਂਟ। ਵੈਸੇ ਇਹਨੂੰ ਆਪਾਂ ਬ੍ਰਿੰਜਲ ਵੀ ਕਹਿ ਸਕਦੇ ਹਾਂ, ਬ੍ਰਿੰਜਲ ਵੀ ਇਹਦਾ ਨਾਮ ਆ, ਜਾਂ ਆਪਾਂ ਕਹਾਂਗੇ ਐਗ ਪਲਾਂਟ। ਆਹ ਜਿਹੜੀ ਵੈਜੀਟੇਬਲ ਹੈ ਨਾ, ਇਹ ਦੇਖਣ ਨੂੰ ਤਾਂ ਕੱਦੂ ਵਰਗੀ ਹੀ ਲੱਗਦੀ ਹੁੰਦੀ ਹੈ, ਪਰ ਇਹਨੂੰ ਆਪਾਂ ਕੀ ਬੋਲਾਂਗੇ? ਯੂਕੀਨੀ। ਇਹਦਾ ਨਾਮ ਹੈਗਾ ਹੈ ਯੂਕੀਨੀ। ਇਹ ਆ ਗਿਆ ਜੀ ਅੱਗੇ ਪੰਪਕਿਨ, ਪੰਪਕਿਨ। ਇਹਨੂੰ ਆਪਾਂ ਬੋਲਾਂਗੇ ਜੀ ਸਵੀਟ ਪੋਟੈਟੋ, ਸਵੀਟ ਪੋਟੈਟੋ। ਅੱਗੇ ਆ ਗਿਆ ਜੀ beetroot, beetroot. The next one is radish, radish. The next one is turnip, turnip. The next one is cabbage, cabbage. The next one is mushroom, mushroom. ਇਹ ਆਮ ਹੀ ਲੱਗੇ ਦੇਖੇ ਹੁੰਦੇ ਸੀ, ਉਦੋਂ ਪਤਾ ਨਹੀਂ ਸੀ ਕਿ it's a very important for your health. ਇਹਨੂੰ ਆਪਾਂ ਬੋਲਾਂਗੇ ਜੀ ਗ੍ਰੀਨ ਅਨੀਅਨ, ਗ੍ਰੀਨ ਅਨੀਅਨਸ। ਇਹ ਆ ਗਈਆਂ ਜੀ ਲੇਡੀ ਫਿੰਗਰਸ, ਲੇਡੀ ਫਿੰਗਰਸ। ਇਹਨੂੰ ਆਪਾਂ ਬੋਲਾਂਗੇ ਜੀ ਕੋਰਨ, ਕੋਰਨ। ਇਹ ਮੋਸਟਲੀ ਸਾਰਿਆਂ ਨੂੰ ਪਸੰਦ ਹੁੰਦੀ ਹੈ ਇਹ ਚੀਜ਼, ਤੇ ਮੈਨੂੰ ਪਤਾ ਕਿ ਅੱਜ ਬਹੁਤਿਆਂ ਨੇ ਇਹਦਾ ਨਾਮ ਪਹਿਲੀ ਵਾਰ ਸੁਣਿਆ ਹੋਣਾ, ਸਾਗ। ਇਹਨੂੰ English ਦੇ ਵਿੱਚ ਕਹਿੰਦੇ ਆ ਜੀ ਮਸਟਰਡ ਗ੍ਰੀਨਸ, ਮਸਟਰਡ ਗ੍ਰੀਨਸ। ਅੱਗੇ ਆ ਗਿਆ ਜੀ ਜੈਕ ਫਰੂਟ, ਜੈਕ ਫਰੂਟ।
The next one is red chilli. Red chilli ਜਿਹੜੀ ਪੀਠੀ ਹੁੰਦੀ ਹੈ, ਉਹਨੂੰ ਆਪਾਂ ਕੀ ਕਹਿੰਦੇ ਆ? ਰੈੱਡ ਚਿਲੀ ਪਾਊਡਰ। ਸਾਬਤ ਮਿਰਚਾਂ ਨੂੰ ਰੈੱਡ ਚਿਲੀ। ਅੱਗੇ ਆ ਗਈ ਜੀ ਗ੍ਰੀਨ ਚਿਲੀ। ਗ੍ਰੀਨ ਚਿਲੀ, ਹਰੀ ਮਿਰਚ। ਇਹਨੂੰ ਆਪਾਂ ਬੋਲਾਂਗੇ ਜੀ ਰਾਅ ਬਨਾਨਾ। ਰਾਅ ਬਨਾਨਾ। ਇਹਨੂੰ ਸਬਜ਼ੀ ਬਣਾਉਣ ਦੇ ਲਈ ਯੂਜ਼ ਕੀਤਾ ਜਾਂਦਾ, ਜਿਹੜੇ ਕੱਚੇ ਕੇਲੇ ਹੁੰਦੇ ਆ। ਅੱਗੇ ਆ ਗਿਆ ਜੀ commonly used bottle gourd. Bottle gourd. The next one is bitter melon. Bitter melon. ਅਗਲਾ ਹੈਗਾ ਜੀ white eggplant. White eggplant. ਅਗਲਾ ਹੈਗਾ ਜੀ ਐਰਮ ਰੂਟ। ਐਰਮ ਰੂਟ। ਇਹਨੂੰ ਵੈਸੇ ਸਾਰਿਆਂ ਨੇ ਦੇਖਿਆ ਹੋਇਆ, ਪਰ ਬਹੁਤ ਘੱਟ ਲੋਕਾਂ ਨੂੰ ਇਹਦਾ ਨਾਮ ਪਤਾ ਹੋਣਾ। ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਇਹਦਾ ਨਾਮ ਪਤਾ ਸੀ। ਇਹਨੂੰ ਕਹਿੰਦੇ ਆ ਵਾਈਲਡ ਸਪੈਨਿਚ, ਬਾਥੂ, wild spinach. The next one is chickpea greens. Chickpea greens. ਇਹ ਆ ਗਿਆ ਜੀ ਲੈਮਨ। ਲੈਮਨ। ਇਹ ਆ ਗਿਆ ਜੀ ਅੱਗੇ ਇੰਡੀਅਨ ਗੂਜ਼ਬੈਰੀ। ਇੰਡੀਅਨ ਗੂਜ਼ਬੈਰੀ। ਇਹ ਆ ਗਿਆ ਜੀ ਆਪਣਾ ਰਾਅ ਮੈਂਗੋ। ਇੱਕ ਚੀਜ਼ ਦਾ ਧਿਆਨ ਰੱਖਣਾ, ਜਿਹਦਾ ਰਾਅ ਆ ਗਿਆ ਕਿਸੇ ਚੀਜ਼ ਦੇ, that means ਕਿ ਕੱਚੀ ਚੀਜ਼ ਦੀ ਗੱਲ ਹੋ ਰਹੀ ਹੈ। ਜਿਵੇਂ ਆਪਾਂ ਪਹਿਲਾਂ ਦੇਖਿਆ ਰਾਅ ਬਨਾਨਾਸ, ਕਿਉਂਕਿ ਰਾਅ ਦਾ ਮਤਲਬ ਹੁੰਦਾ ਕੱਚਾ, ਰਾਈਪ ਹੁੰਦਾ ਪੱਕਿਆ ਹੋਇਆ। ਆਪਾਂ ਨੂੰ ਇਹਨਾਂ ਦੇ ਜੇ ਮੀਨਿੰਗ ਪਤਾ ਹੋਣਗੇ ਤਾਂ ਬਹੁਤ ਛੇਤੀ ਆਪਾਂ ਚੀਜ਼ਾਂ ਨੂੰ ਕੈਚ ਕਰਦੇ ਹਾਂ ਅਤੇ ਬਹੁਤ ਛੇਤੀ ਸਿੱਖ ਜਾਂਦੇ ਹਾਂ। ਇਸ ਕਰਕੇ ਕਹਿੰਦੇ ਹੁੰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ 'ਤੇ ਆਪਾਂ ਤੁਹਾਡੇ ਲਈ ਇੱਦਾਂ ਦੀਆਂ ਵੀਡੀਓਜ਼ ਹੀ ਲੈ ਕੇ ਆਉਣੀਆਂ ਨੇ English ਦੇ ਰਿਲੇਟਡ। ਸੋ ਡੇ ਬਾਏ ਡੇ ਕਰਕੇ ਜਦੋਂ ਤੁਸੀਂ ਹੌਲੀ ਹੌਲੀ ਇੱਕ ਇੱਕ ਚੀਜ਼ ਨੂੰ ਸਿੱਖੋਗੇ ਤਾਂ ਹੌਲੀ ਹੌਲੀ ਤੁਹਾਡੀ ਦੇਖਿਓ ਕਿੰਨੀ ਜ਼ਿਆਦਾ ਇੰਪਰੂਵਮੈਂਟ ਹੋ ਜਾਣੀ, ਤੁਹਾਨੂੰ ਸਾਰੀਆਂ ਚੀਜ਼ਾਂ ਦੇ ਮੀਨਿੰਗ ਪਤਾ ਲੱਗ ਜਾਣੇ ਆ। The last one is coriander. ਧਨੀਆ, ਕੋਰੀਐਂਡਰ। ਮੈਨੂੰ ਉਮੀਦ ਹੈ ਕਿ ਆਪਾਂ ਸਾਰੀਆਂ ਚੀਜ਼ਾਂ ਕਵਰ ਅਪ ਕਰ ਲਈਆਂ, ਪਰ ਫਿਰ ਵੀ ਜੇ ਕੋਈ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ, ਆਪਾਂ ਇੱਕ ਪਾਰਟ ਹੋਰ ਲੈ ਆਵਾਂਗੇ ਇਹਦਾ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਸੋ that ਕਿ ਇੱਦਾਂ ਦੀਆਂ ਜਿਹੜੀਆਂ ਵੀ ਵੀਡੀਓਜ਼ ਹੋਣ, ਸਾਰੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜੇ। ਸੋ ਮਿਲਦੇ ਹਾਂ ਫਿਰ ਇੱਦਾਂ ਦੀ ਕਿਸੇ ਹੋਰ ਵੀਡੀਓ ਦੇ ਵਿੱਚ।